ਕਿਸੇ ਨੂੰ ਪੈਨਿਕ ਅਟੈਕ ਦੇਖਣਾ ਬਹੁਤ ਦੁਖਦਾਈ ਤਜਰਬਾ ਹੋ ਸਕਦਾ ਹੈ, ਖਾਸ ਕਰ ਜਦੋਂ ਤੁਹਾਨੂੰ ਪਤਾ ਨਹੀਂ ਹੁੰਦਾ ਕਿ ਕੀ ਹੋ ਰਿਹਾ ਹੈ। ਜੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਹ ਪੈਨਿਕ ਅਟੈਕ ਦਾ ਸ਼ਿਕਾਰ ਹੈ, ਤਾਂ ਇਹ ਮਹੱਤਵਪੂਰਨ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਅਟੈਕ ਕਦੋਂ ਆਇਆ ਹੈ ਅਤੇ ਜਵਾਬ ਵਿੱਚ ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਇਸ ਵੀਡੀਓ ਵਿੱਚ ਅਸੀਂ ਪੈਨਿਕ ਅਟੈਕ ਦੇ ਕੁਝ ਲੱਛਣਾਂ ਤੇ ਨਜ਼ਰ ਮਾਰਾਂਗੇ ਅਤੇ ਤੁਹਾਨੂੰ ਕੁਝ ਸੁਝਾਅ ਦੇਵਾਂਗੇ ਕਿ ਤੁਸੀਂ ਉਸ ਵਿਅਕਤੀ ਦੀ ਕਿਵੇਂ ਮਦਦ ਕਰ ਸਕਦੇ ਹੋ ਜਿਸ ਦੀ ਤੁਸੀਂ ਦੇਖਭਾਲ ਕਰ ਰਹੇ ਹੋ। ਪੈਨਿਕ ਅਟੈਕ ਜ਼ਿਆਦਾ ਡਰ ਅਤੇ ਦਹਿਸ਼ਤ ਮਹਿਸੂਸ ਕਰਨ ਦਾ ਤਜਰਬਾ ਹੁੰਦਾ ਹੈ। ਹਾਲਾਂਕਿ ਹਾਲਾਤ ਜੋਖਮਸ਼ੀਲ ਜਾਂ ਖਤਰਨਾਕ ਨਹੀਂ ਹੁੰਦੇ, ਉਹ ਆਮ ਤੌਰ ਤੇ ਅਚਾਨਕ ਆ ਜਾਂਦੇ ਹਨ ਅਤੇ ਦਸ ਮਿੰਟਾਂ ਦੇ ਅੰਦਰ ਆਪਣੇ ਸਿਖਰ ਤੇ ਪਹੁੰਚ ਜਾਂਦੇ ਹਨ। ਪੈਨਿਕ ਅਟੈਕ ਅਕਸਰ ਦਿਲ ਦੇ ਦੌਰੇ ਦੇ ਸਮਾਨ ਸਰੀਰਕ ਲੱਛਣਾਂ ਦੇ ਨਾਲ ਹੁੰਦੇ ਹਨ, ਜੋ ਕਿਸੇ ਵਿਅਕਤੀ ਨੂੰ ਮਹਿਸੂਸ ਕਰਾ ਸਕਦਾ ਹੈ ਕਿ ਉਹ ਮਰ ਰਿਹਾ ਹੈ। ਪੈਨਿਕ ਅਟੈਕ ਦੇ ਕੁਝ ਆਮ ਲੱਛਣਾਂ ਵਿੱਚੋਂ ਸ਼ਾਮਿਲ ਹਨ ਤੇਜ਼ ਦਿਲ ਦੀ ਦਰ ਜਾਂ ਦਿਲ ਦੀ ਧੜਕਣ, ਬੇਕਾਬੂ ਕੰਬਣੀ ਜਾਂ ਹਿੱਲਣਾ, ਚੱਕਰ ਆਉਣੇ ਜਾਂ ਅਸਥਿਰ ਮਹਿਸੂਸ ਹੋਣਾ, ਪਾਗਲ ਹੋਣ ਜਾਂ ਸਵੈ ਨਿਯੰਤਰਣ ਗੁਆਉਣ ਦਾ ਡਰ ਜਾਂ ਝਰਨਾਹਟ ਸਨਸਨੀ। ਜਿਨ੍ਹਾਂ ਲੋਕਾਂ ਨੂੰ ਪੈਨਿਕ ਡਿਸਆਰਡਰ ਹੈ ਜਾਂ ਪੈਨਿਕ ਅਟੈਕ ਦਾ ਨਿਯਮਿਤ ਅਨੁਭਵ ਕਰਦੇ ਹਨ, ਉਹ ਉਹਨਾਂ ਨੂੰ ਵਾਪਰਨ ਤੋਂ ਰੋਕਣ ਲਈ ਕੋਸ਼ਿਸ਼ ਕਰਨ ਲਈ ਅਕਸਰ ਕੁਝ ਕਰਦੇ ਹਨ ਅਤੇ ਹੋ ਸਕਦਾ ਹੈ ਕਿ ਕੁਝ ਅਜਿਹੀਆਂ ਸਥਿਤੀਆਂ ਤੋਂ ਉਹਨਾਂ ਦਾ ਡਰ ਬਚਾਇਆ ਜਾ ਸਕੇ ਜੋ ਸ਼ਾਇਦ ਉਹ ਸੋਚਦੇ ਹਨ ਕਿ ਅਟੈਕ ਦੇ ਦੌਰਾਨ ਉਹਨਾਂ ਲਈ ਛੱਡਣੀਆਂ ਮੁਸ਼ਕਲ ਹੋ ਸਕਦੀਆਂ ਹਨ। ਇਸ ਵਿੱਚ ਵਾਹਨ ਚਲਾਉਣਾ, ਕਾਰ ਵਿੱਚ ਯਾਤਰੀ ਹੋਣਾ ਜਾਂ ਜਨਤਕ ਥਾਵਾਂ ਤੇ ਜਾਣਾ ਸ਼ਾਮਿਲ ਹੋ ਸਕਦਾ ਹੈ ਜਿੱਥੇ ਲੋਕਾਂ ਦੀ ਭੀੜ ਮੌਜੂਦ ਹੋ ਸਕਦੀ ਹੈ। ਜੇ ਇਲਾਜ ਨਾ ਕੀਤਾ ਗਿਆ ਤਾਂ ਅਟੈਕ ਦਾ ਵਿਅਕਤੀ ਅਤੇ ਉਹਨਾਂ ਦੇ ਦੋਸਤਾਂ ਅਤੇ ਪਰਿਵਾਰ ਤੇ ਡੂੰਘਾ ਪ੍ਰਭਾਵ ਪੈ ਸਕਦਾ ਹੈ। ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਹੈ ਜੇ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਸ ਨੂੰ ਅਗਰ ਪੈਨਿਕ ਅਟੈਕ ਹੋ ਜਾਂਦਾ ਹੈ? ਤੇ ਪਹਿਲਾਂ ਨੌ ਸੌ ਗਿਆਰਾਂ ਯਾਨੀ ਕਿ ਐਮਰਜੈਂਸੀ ਸੇਵਾਵਾਂ ਤੇ ਕਾਲ ਕਰੋ। ਹਾਲਾਂਕਿ ਪੈਨਿਕ ਅਟੈਕ ਆਮ ਤੌਰ ਤੇ ਪਹਿਲੇ ਦਸ ਮਿੰਟਾਂ ਦੇ ਅੰਦਰ-ਅੰਦਰ ਸਿਖਰ ਤੇ ਪਹੁੰਚ ਜਾਂਦਾ ਹੈ, ਇਸ ਗੱਲ ਦੀ ਸੰਭਾਵਨਾ ਹੈ ਕਿ ਉਹ ਜੋ ਮਹਿਸੂਸ ਕਰ ਰਹੇ ਹਨ ਉਹ ਦਿਲ ਦਾ ਦੌਰਾ ਹੋ ਸਕਦਾ ਹੈ। ਇਸ ਲਈ ਸੁਰੱਖਿਅਤ ਰਹਿਣਾ ਬਿਹਤਰ ਹੈ। ਜਦੋਂ ਤੁਸੀਂ ਡਾਕਟਰੀ ਸਹਾਇਤਾ ਦੇ ਆਉਣ ਦਾ ਇੰਤਜ਼ਾਰ ਕਰਦੇ ਹੋ, ਤੁਸੀਂ ਸੰਕਟ ਟਾਲੀ ਸਹਾਇਤਾ ਨੂੰ ਲਾਗੂ ਕਰਨਾ ਸ਼ੁਰੂ ਕਰ ਸਕਦੇ ਹੋ। ਵਿਅਕਤੀ ਨੂੰ ਸ਼ਾਂਤ, ਨਿੱਜੀ ਜਗ੍ਹਾ ਤੇ ਲੈ ਜਾਓ ਅਤੇ ਉਹਨਾਂ ਨੂੰ ਬਿਠਾਓ। ਉਹਨਾਂ ਨੂੰ ਲੰਮੇ, ਹੌਲੀ ਸਾਹ ਨੱਕ ਰਾਹੀਂ ਲੈਣ ਅਤੇ ਮੂੰਹ ਰਾਹੀਂ ਬਾਹਰ ਕੱਢਣ ਲਈ ਉਤਸ਼ਾਹਿਤ ਕਰੋ। ਇਹ ਉਹਨਾਂ ਲਈ ਖੁਦ ਕਰਨਾ ਮਦਦਗਾਰ ਹੋ ਸਕਦਾ ਹੈ ਕਿਉਂਕਿ ਇਹ ਤੁਹਾਨੂੰ ਸ਼ਾਂਤ ਕਰਨ ਵਿੱਚ ਵੀ ਸਹਾਇਤਾ ਕਰੇਗਾ। ਉਹਨਾਂ ਨੂੰ ਪੁੱਛੋ ਕਿ ਕੀ ਹੋ ਰਿਹਾ ਹੈ ਅਤੇ ਉਹਨਾਂ ਨੂੰ ਬਿਨਾਂ ਕੋਈ ਫੈਸਲਾ ਲਏ ਸੁਣੋ। ਭਾਵੇਂ ਉਹਨਾਂ ਦਾ ਡਰ ਅਵਿਸ਼ਵਾਸੀ ਜਾਪਦਾ ਹੈ, ਯਾਦ ਰੱਖੋ ਕਿ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਹ ਉਹਨਾਂ ਦਾ ਅਸਲ ਅਨੁਭਵ ਕਰ ਰਿਹਾ ਹੈ। ਆਰਾਮ ਨਾਲ ਸਮਝਾਓ ਕਿ ਉਹ ਪੈਨਿਕ ਅਟੈਕ ਦਾ ਅਨੁਭਵ ਕਰ ਰਹੇ ਹਨ, ਨਾ ਕਿ ਕੋਈ ਜਾਨਲੇਵਾ। ਉਹਨਾਂ ਨੂੰ ਭਰੋਸਾ ਦਿਵਾਓ ਕਿ ਜੇ ਇਹ ਪੈਨਿਕ ਅਟੈਕ ਹੈ ਤਾਂ ਇਹ ਜਲਦੀ ਹੀ ਰੁਕ ਜਾਵੇਗਾ ਅਤੇ ਉਹ ਪੂਰੀ ਤਰ੍ਹਾਂ ਠੀਕ ਹੋ ਜਾਣਗੇ। ਜਦੋਂ ਤੱਕ ਡਾਕਟਰੀ ਸਹਾਇਤਾ ਨਹੀਂ ਆਉਂਦੀ, ਉਹਨਾਂ ਦੇ ਨਾਲ ਰਹੋ ਅਤੇ ਉਹਨਾਂ ਦੀਆਂ ਚਿੰਤਾਵਾਂ ਨੂੰ ਸੁਣੋ ਅਤੇ ਦਿਲਾਸਾ ਦਿਵੋ। ਭਾਵੇਂ ਪੈਰਾਮੈਡਿਕਸ ਇਸ ਗੱਲ ਦੀ ਪੁਸ਼ਟੀ ਕਰਦੇ ਹਨ ਕਿ ਇਹ ਪੈਨਿਕ ਅਟੈਕ ਸੀ, ਇਹ ਸੁਝਾਅ ਦੇਣਾ ਚੰਗਾ ਹੈ ਕਿ ਜਿਸ ਵਿਅਕਤੀ ਦੀ ਤੁਸੀਂ ਦੇਖਭਾਲ ਕਰ ਰਹੇ ਹੋ ਉਹ ਹੈਲਥ ਕੇਅਰ ਪੇਸ਼ੇਵਰ ਦੁਆਰਾ ਪੂਰਾ ਮੁਲਾਂਕਣ ਕਰਵਾਏ। ਅੱਗੇ ਵਧਦੇ ਹੋਏ ਇਸ ਤੱਥ ਤੇ ਜ਼ੋਰ ਦੇਣ ਦੀ ਕੋਸ਼ਿਸ਼ ਕਰੋ ਕਿ ਪੈਨਿਕ ਅਟੈਕ ਦੇ ਪ੍ਰਬੰਧਨ ਲਈ ਪ੍ਰਭਾਵਸ਼ਾਲੀ ਉਪਚਾਰ ਹਨ, ਜਿਵੇਂ ਕਿ ਸਲਾਹ ਜਾਂ ਦਵਾਈ, ਅਤੇ ਇਹ ਕਿ ਮਦਦ ਮੰਗਣ ਵਿੱਚ ਕੋਈ ਸ਼ਰਮ ਦੀ ਗੱਲ ਨਹੀਂ। ਪੈਨਿਕ ਅਟੈਕ ਨੂੰ ਪਛਾਣਨ ਦੇ ਜਿੰਨੇ ਤੁਸੀਂ ਯੋਗ ਹੋਵੋਗੇ, ਤੁਹਾਡੇ ਲਈ ਉਸ ਵਿਅਕਤੀ ਦੀ ਅਗਵਾਈ ਕਰਨਾ ਸੌਖਾ ਹੋਵੇਗਾ। ਇਸ ਲਈ ਲੱਛਣਾਂ ਪ੍ਰਤੀ ਚੇਤੰਨ ਰਹੋ। ਜਦੋਂ ਤੁਸੀਂ ਉਹਨਾਂ ਨੂੰ ਚੱਲਦੇ ਵੇਖਦੇ ਹੋ ਤਾਂ ਸ਼ਾਂਤ ਰਹੋ ਅਤੇ ਸੰਕਟਕਾਲੀਨ ਸਹਾਇਤਾ ਕਰੋ। ਵਾਧੂ ਦੇਖਭਾਲ ਕਰਨ ਵਾਲੇ ਸਹਾਇਤਾ ਅਤੇ ਸਰੋਤਾਂ ਲਈ ਸਾਡੇ ਹੋਰ ਵੀਡੀਓਜ਼ ਨੂੰ ਸਬਸਕ੍ਰਾਈਬ ਕਰਨਾ ਅਤੇ ਵੇਖਣਾ ਨਿਸ਼ਚਿਤ ਕਰੋ।